ਲੇਕਿਨ ਜੋ ਕੰਪਨੀ ਨੇ ਨਵੇਂ ਮਾਡਲ ਦੇ ਵਿੱਚ ਪਾਈ ਹੈ ਸੀਲ, ਉਹ ਅੱਜ ਤੁਹਾਨੂੰ ਦਿਖਾਉਂਦੇ ਆ ਕਿਵੇਂ ਆਪਾਂ ਸੀਲ ਦੀ ਫਿਟਿੰਗ ਕਰਨੀ, ਸਾਰੀ ਜ਼ਰੂਰ ਦੇਖਿਓ, ਠੀਕ ਹੈ? ਕਿਉਂਕਿ ਇਹ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਸੀ ਤੁਹਾਡਾ ਐਕਸਲ ਲੀਕ ਹੋਣ ਹੁੰਦੀਆਂ ਤੇ ਦੋ ਹੁੰਦੀਆਂ ਆਪਾਂ ਨੂੰ ਰਬੜ ਰਿੰਗ, ਜਿਹਨੂੰ ਕਿ ਲੋਹੇ ਆਪਣੇ ਆਹ ਵਾਲੇ ਰਬੜ ਰਿੰਗ ਕਹਿੰਦੇ ਆ, ਠੀਕ? ਚੌੜੇ ਵਾਲਾ ਪਾਸਾ ਉਹ ਥੱਲੇ ਵਾਲੇ ਪਾਸੇ ਆਊਗਾ। ਸਭ ਤੋਂ ਪਹਿਲਾਂ ਕਰਨਾ ਕੀ ਹੈ, ਤੁਸੀਂ ਇਹਦੇ ਵਿੱਚ ਹਲਕਾ ਹਲਕਾ ਗਰੀਸ ਲਾਉਣਾ, ਇਹਨੂੰ ਗਰੀਸ ਲਾ ਕੇ ਇਹਨੂੰ ਵੀ ਇਦਾਂ ਆਪਾਂ ਫਿਟਿੰਗ ਕਰਨਾ ਤੇ ਆਪਣਾ ਗੇਅਰ ਆਊਗਾ ਉਸ ਤੋਂ ਬਾਅਦ। ਲਓ ਜੀ, ਪੰਜ ਵਜੇ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਨਵੇਂ ਵਲੌਗ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਇੱਕ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ, ਜਿਹੜਾ ਕਿ ਨਿਊ ਹੋਲੈਂਡ ਟਰੈਕਟਰ ਆਪਣਾ ਛੱਤੀ ਤੀਹ ਆਉਂਦਾ, ਕਿਉਂਕਿ ਉਹਦੇ ਵਿੱਚ ਆਪਣਾ ਜਿਹੜੀ ਇੱਕ ਐਕਸਲ ਦੀ ਸੀਲ ਦਾ ਬੜਾ ਰੌਲਾ ਚੱਲਦਾ ਹੁੰਦਾ ਸੀ ਵੀ ਲੀਕ ਹੋਣੋਂ ਨਹੀਂ ਹਟਦੀ ਸੀਗੀ, ਪਰ ਲੇਕਿਨ ਜੋ ਕੰਪਨੀ ਨੇ ਨਵੇਂ ਮਾਡਲ ਦੇ ਵਿੱਚ ਪਾਈ ਹੈ ਸੀਲ, ਉਹ ਅੱਜ ਤੁਹਾਨੂੰ ਦਿਖਾਉਂਦੇ ਆ। ਕਿਉਂਕਿ ਜੇ ਆਪਾਂ ਇਹ ਸਹੀ ਫਿਟਿੰਗ ਕਰ ਦਾਂਗੇ ਸੀਲ ਦੀ ਤਾਂ ਲੀਕੇਜ ਨਹੀਂ ਕਰਦੀ, ਪਰ ਲੇਕਿਨ ਜੇ ਇਹਦੀ ਫਿਟਿੰਗ ਦੇ ਵਿੱਚ ਆਪਣੀ ਕੋਈ ਗਲਤੀ ਰਹਿ ਗਈ ਤਾਂ ਤੁਹਾਡੀ ਇਹ ਸੀਲ ਲੀਕ ਕਰਨੋਂ ਨਹੀਂ ਹਟਣੀ, ਠੀਕ ਹੈ? ਜੇ ਫਿਟਿੰਗ ਸਹੀ ਹੋ ਗਈ ਫੇਰ ਹਟੂਗੀ। ਆਓ ਤੁਹਾਨੂੰ ਅੱਜ ਇਸ ਸੀਲ ਦੀ ਜਿਹੜੀ ਫਿਟਿੰਗ ਬਾਰੇ ਦੱਸਾਂਗੇ ਇਸ ਵਲੌਗ ਦੇ ਵਿੱਚ, ਕਿਉਂਕਿ ਕਈ ਭਰਾਵਾਂ ਦੇ ਐਕਸਲ ਹਜੇ ਤੱਕ ਖੋਲ੍ਹਿਆ ਨਹੀਂ, ਕਿਉਂਕਿ ਏਜੰਸੀਆਂ ਵਿੱਚ ਤਾਂ ਖੋਲ੍ਹ ਹੀ ਜਾਂਦੇ ਆ, ਪਰ ਲੇਕਿਨ ਲੇਕਿਨ ਜਿਹੜੇ ਨਵੇਂ ਭਰਾ ਆਪਣੇ, ਉਹਨਾਂ ਨੇ ਹਜੇ ਤੱਕ ਇਹ ਐਕਸਲ ਨਹੀਂ ਖੋਲ੍ਹਿਆ, ਤਾਂ ਜੋ ਤੁਹਾਨੂੰ ਐਕਸਲ ਫਿੱਟ ਕਰਨ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ। ਇਸ ਕਾਰਨ ਕਰਕੇ ਅੱਜ ਤੁਹਾਨੂੰ ਇਸ ਦੇ ਉੱਪਰ ਵੀਡੀਓ ਬਣਾਵਾਂਗੇ ਆਪਾਂ, ਕਿਵੇਂ ਆਪਾਂ ਸੀਲ ਦੀ ਫਿਟਿੰਗ ਕਰਨੀ, ਸਾਰੀ ਜ਼ਰੂਰ ਦੇਖਿਓ, ਠੀਕ ਹੈ? ਬਾਕੀ ਜਿਹੜੀ ਇਸ ਸੀਲ ਦੀ ਪ੍ਰਾਈਸ ਆ ਉਨੱਤੀ ਸੌ ਚੁਰਾਨਵੇਂ ਰੁਪਈਏ ਆ, ਕਹਿਣ ਦਾ ਮਤਲਬ ਤਿੰਨ ਹਜ਼ਾਰ ਦੇ ਕਰੀਬ ਆਪਣੀ ਆਹ ਵਾਲੀ ਜਿਹੜੀ ਸੀਲ ਆ, ਜਿਹੜੀ ਕਿ ਮੇਨ ਸੀਲ ਕਹਿ ਦਈਏ ਆਪਾਂ ਨਾ, ਜਿਹਨੂੰ ਐਕਸਲ ਦੀ ਮੇਨ ਸੀਲ ਵੀ ਬੋਲ ਦਿੰਦੇ ਆ ਜਾਂ ਐਕਸਲ ਦੀ ਸੀਲ ਵੀ ਕਹਿ ਦਿੰਦੇ ਆ, ਕਿਉਂਕਿ ਇਹ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਸੀ ਤੁਹਾਡਾ ਐਕਸਲ ਲੀਕ ਹੋਣ ਦੀ। ਤੇ ਆਓ ਆਪਾਂ ਹੁਣ ਇਹਨੂੰ ਫਿਟਿੰਗ ਕਰਦੇ ਆ, ਕਿਸ ਢੰਗ ਨਾਲ ਆਪਾਂ ਫਿਟਿੰਗ ਕਰਨੀ ਆ, ਸਾਰੀ ਤੁਹਾਨੂੰ ਇਸ ਵਲੌਗ ਦੇ ਵਿੱਚ ਦਿਖਾਈ ਜਾਊਗੀ ਤੇ ਜ਼ਰੂਰ ਦੇਖਿਓ, ਠੀਕ ਹੈ ਜੀ? ਲਓ ਬਾਬਿਓ, ਪਹਿਲਾਂ ਫਿਟਿੰਗ ਕਰਨ ਤੋਂ ਪਹਿਲਾਂ ਜਿਹੜਾ ਇੱਕ ਆਪਾਂ ਨੂੰ ਇੱਕ ਤਾਂ ਕਲਰ ਆਪਾਂ ਨੂੰ ਹਾਸਲ ਹੁੰਦੀ ਹੈ, ਇੱਕ ਦੋ ਤਰ੍ਹਾਂ ਦਾ ਪ੍ਰੋਜੈਕਟ ਆਪਾਂ ਨੂੰ ਹਾਸਲ ਹੁੰਦਾ, ਕਿਉਂਕਿ ਦੋ ਕਾਲਰਾਂ ਹੁੰਦੀਆਂ ਤੇ ਦੋ ਹੁੰਦੀਆਂ ਆਪਾਂ ਨੂੰ ਰਬੜ ਰਿੰਗ, ਜਿਹਨੂੰ ਕਿ ਲੋਹੇ ਆਪਣੇ ਆਹ ਵਾਲੇ ਰਬੜ ਰਿੰਗ ਕਹਿੰਦੇ ਆ, ਠੀਕ ਹੈ? ਵੇਖਣ 'ਚ ਤਾਂ ਸੱਜਣੋ ਇਹ ਤਿੰਨ ਹਜ਼ਾਰ ਰੁਪਏ ਦਾ ਕੁਝ ਵੀ ਨਹੀਂਗਾ, ਪਰ ਲੇਕਿਨ ਕੰਪਨੀ ਦਾ ਜਿਹੜਾ ਰੇਟ ਹੀ ਇਹਦਾ ਇੰਨਾ ਰੱਖਿਆ ਹੋਇਆ ਕਿ ਕੀ ਕਹਿ ਸਕਦੇ ਆ, ਹਨਾ? ਸਭ ਤੋਂ ਪਹਿਲਾਂ ਕਰਨਾ ਕਿ ਫਿਟਿੰਗ ਕਰਨ ਤੋਂ ਪਹਿਲਾਂ ਤੁਸੀਂ ਇਹਨੂੰ ਇਸ ਤਰ੍ਹਾਂ ਨਹੀਂ ਫਿੱਟ ਕਰਨਾ, ਇਹਨੂੰ ਉਲਟ ਸਾਈਡ ਫਿੱਟ ਹੋਣਾ ਆ। ਜਿਹੜਾ ਚੌੜੇ ਵਾਲਾ ਪਾਸਾ ਉਹ ਥੱਲੇ ਵਾਲੇ ਪਾਸੇ ਆਊਗਾ। ਸਭ ਤੋਂ ਪਹਿਲਾਂ ਕਰਨਾ ਕੀ ਹੈ, ਤੁਸੀਂ ਇਹਦੇ ਵਿੱਚ ਹਲਕਾ ਹਲਕਾ ਗਰੀਸ ਲਾਉਣਾ ਇਹਨੂੰ ਚੰਗੀ ਤਰ੍ਹਾਂ ਰਬੜ ਰਿੰਗ ਨੂੰ, ਕਿਉਂਕਿ ਗਰੀਸ ਦੇ ਨਾਲ ਇਹ ਵਧੀਆ ਚਿਪਕ ਜਾਊਗਾ ਨਾ। ਇਦਾਂ ਫਿਟਿੰਗ ਹੋਣਾ ਆਪਣਾ ਥੱਲੇ ਵਾਲੇ ਪਾਸੇ। ਹੁਣ ਉਸ ਤੋਂ ਬਾਅਦ ਤੁਸੀਂ ਇਹਨੂੰ ਜਿਹੜਾ ਆਪਣਾ ਆਹ ਲੋਹੇ ਦੀ ਕਲਰ ਹੁੰਦੀ ਆ, ਇਹਨੂੰ ਵੀ ਗਰੀਸ ਲਾਉਣਾ ਚੰਗੀ ਤਰ੍ਹਾਂ।
ਗਰੀਸ ਲਾ ਕੇ ਇਹਨੂੰ ਵੀ ਇਦਾਂ ਆਪਾਂ ਫਿਟਿੰਗ ਕਰਨਾ। ਕਈ ਭਰਾ ਕਰਦੇ ਕੀ ਆ, ਇਹਨੂੰ ਐਸ ਲੋਡ ਥੱਲੇ ਵਾਲੇ ਪਾਸੇ ਫਿਟਿੰਗ ਕਰ ਦਿੰਦੇ ਆ, ਪਰ ਲੇਕਿਨ ਹੁੰਦਾ ਕੀ ਆ, ਉਦੋਂ ਤੁਹਾਡੀ ਸੀਲ ਤੇ ਦਬਾਅ ਨਹੀਂ ਆਉਂਦਾ, ਕਿਉਂਕਿ ਐ ਰਬੜ ਰਿੰਗ ਫਿੱਟ ਕਰ ਦਿੰਦੇ ਆ। ਪਰ ਲੇਕਿਨ ਸੀਲ ਤੇ ਦਬਾਅ ਆਊਗਾ ਤਾਂ ਫੇਰ ਹੀ ਤੁਹਾਡੀ ਲੀਕੇਜ ਬੰਦ ਹੋਣੀ ਆ ਨਾ। ਇਸ ਕਾਰਨ ਕਰਕੇ ਕਾਲਰ ਨੂੰ ਪਾਉਣ ਲੱਗਿਆ ਆਪਾਂ ਪਹਿਲਾਂ ਆਪਣਾ ਰਬੜ ਰਿੰਗ ਫਿਟਿੰਗ ਹੋਣਾ ਇੱਥੇ ਇਦਾਂ, ਉਸ ਤੋਂ ਬਾਅਦ ਆਪਣੀ ਉੱਪਰ ਦੀ ਕਾਲਰ ਫਿਟਿੰਗ ਹੋਣੀ ਹੈ। ਠੀਕ ਹੈ ਜੀ। ਇਹ ਬਿਲਕੁਲ ਆਰਾਮ ਨਾਲ ਬੈਠਣੀ ਚਾਹੀਦੀ ਆਪਣੀ, ਕੋਈ ਇਹਦੇ ਨਾਲ ਧੱਕਾ ਨਹੀਂ ਆਪਾਂ ਕਰਨਾ ਵਾ। ਠੀਕ ਹੈ ਜੀ। ਇਹ ਇੱਥੇ ਫਿਟਿੰਗ ਕਰਕੇ ਆ ਦੇਖੋ ਆਪਾਂ ਨੂੰ, ਲਓ ਇਹ ਬਿਲਕੁਲ ਆਰਾਮ ਨਾਲ ਫਿਟਿੰਗ ਹੋਣੀ ਚਾਹੀਦੀ ਹੈ, ਕਿਉਂਕਿ ਜੇ ਇਹਦੇ ਉੱਪਰ ਦਾਬ ਆਊਗੀ ਆਪਣੀ ਤਾਂ ਫੇਰ ਹੀ ਆਪਣੀ ਜਿਹੜੀ ਲੀਕੇਜ ਆ ਬੰਦ ਹੋਣੀ ਆ ਨਾ। ਹੁਣ ਉਸ ਤੋਂ ਬਾਅਦ ਕਰਨਾ ਕੀ ਆ, ਜਿਹੜੀ ਦੂਸਰੇ ਆਪਣੀ ਕਲਰ ਰਹਿ ਗਈ ਆਹ ਵਾਲੀ, ਆਹ ਵਾਲੀ ਸੀਲ ਆ ਗਈ, ਇਹ ਆਪਾਂ ਇੱਧਰ ਹਾਊਸਿੰਗ 'ਚ ਫਿਟਿੰਗ ਕਰਨੀ ਹੈ। ਕਈ ਭਰਾ ਕਰਨਗੇ ਕੀ ਪਤਾ, ਇਹ ਇਦਾਂ ਹੀ ਫਿਟਿੰਗ ਕਰ ਦਿੰਦੇ, ਇਹਦੇ ਉੱਪਰ ਰੱਖ ਦਿੰਦੇ ਆ ਐਂ। ਪਰ ਲੇਕਿਨ ਕਈ ਵਾਰੀ ਹੁੰਦਾ ਕਿ ਤੁਸੀਂ ਜਦੋਂ ਆਪਣਾ ਐਕਸਲ ਨੂੰ ਬਿਠਾਉਂਦੇ ਆ ਵਿੱਚ ਤਾਂ ਇਹ ਕੱਟ ਜਾਂਦੀ ਹੈ ਰਬੜ ਰਿੰਗ, ਪਰ ਲੇਕਿਨ ਇਹਨੂੰ ਬਚਾਉਣ ਦੇ ਲਈ ਫਿਰ ਆਪਾਂ ਨੂੰ ਜਿਹੜਾ ਰਬੜ ਰਿੰਗ ਆ ਤੇ ਕਾਲਰ ਆ ਦੂਸਰੀ ਸਾਈਡ ਫਿਟਿੰਗ ਕਰਨੀ ਪਊਗੀ। ਇਹਦੇ ਲਈ ਆਪਾਂ ਨੂੰ ਪਹਿਲਾਂ ਫੇਰ ਆਪਾਂ ਉਹੀ ਪ੍ਰੋਸੈਸ ਗਰੀਸ ਲਾਉਣਾ ਆਪਾਂ ਇਹਨੂੰ ਚੰਗੀ ਤਰ੍ਹਾਂ ਇਦਾਂ ਇਦਾਂ ਗਰੀਸ ਲਾ ਕੇ ਫਿਰ ਉਸ ਤੋਂ ਬਾਅਦ ਰਬੜ ਰਿੰਗ ਨੂੰ ਬਿਲਕੁਲ ਆਰਾਮ ਨਾਲ ਚੜਾਉਣਾ, ਕਿਉਂਕਿ ਇਹ ਲੀਕ ਕਿਵੇਂ ਹਟਦੀ ਹੈ, ਕਿਉਂਕਿ ਜਦੋਂ ਇਹਦੇ ਉੱਪਰ ਆਪਣਾ ਦਾਬ ਆਉਂਦੀ ਇਦਾਂ ਤੇ ਆਹ ਕਲਰ ਦੀ ਦਾਬ ਹੁੰਦੀ ਇੱਕ ਦੂਜੇ ਦੇ ਉੱਪਰ, ਫੇਰ ਹੀ ਇਹ ਲੀਕੇਜ ਬੰਦ ਹੁੰਦੀ ਹੈ ਇਹਦੀ ਸੀਲ ਦੀ। ਹੁਣ ਇਸ ਤੋਂ ਬਾਅਦ ਕਰਨਾ ਕੀ ਆਪਾਂ, ਇੱਦਾਂ ਦੇਖੋ, ਲਓ ਜੀ, ਇਹਦੇ ਉੱਪਰ ਆਪਾਂ ਰਬੜ ਰਿੰਗ ਨੂੰ ਬਿਠਾਉਣਾ ਇਸ ਆਪਣੇ ਪਲੇਟ ਦੇ ਉੱਪਰ। ਇਹ ਵੀ ਗਰੀਸ ਨਾਲ ਬਿਠਾਉਣਾ ਆਪਾਂ, ਬਿਲਕੁਲ ਗਰੀਸ ਲਾਉਣਾ ਹਲਕਾ ਹਲਕਾ ਇਹਨੂੰ ਚੰਗੀ ਤਰ੍ਹਾਂ ਸਾਰੇ। ਲਓ ਜੀ, ਹੁਣ ਇਸ ਤੋਂ ਬਾਅਦ ਇਹ ਆਪਾਂ ਜਿਵੇਂ ਉਹੀ ਪ੍ਰੋਸੈਸ ਆਪਾਂ ਵਰਤਣਾ ਇੱਥੇ ਵੀ। ਲਓ ਜੀ, ਇਹ ਬਿਲਕੁਲ ਆਰਾਮ ਨਾਲ ਆਪਣੀ ਫਿਟਿੰਗ ਹੋ ਚੁੱਕੀ ਹੈ। ਹੁਣ ਇਸ ਤੋਂ ਬਾਅਦ ਆਪਾਂ ਐਕਸਲ ਨੂੰ ਬਿਠਾਉਣਾ ਉੱਪਰ ਇਹਦੇ ਚੰਗੀ ਤਰ੍ਹਾਂ। ਇਸ ਤੋਂ ਬਾਅਦ ਆਪਾਂ ਐਕਸਲ ਨੂੰ ਇਹਨੂੰ ਚੰਗੀ ਤਰ੍ਹਾਂ ਉੱਪਰ ਬਿਠਾਉਣਾ ਇਹਦੇ ਇਦਾਂ। ਲਓ ਜੀ, ਇਹ ਦਾਬ ਆਉਂਦੀ ਨਾ ਉੱਪਰ ਵਾਲੀ, ਉੱਪਰ ਆਹ ਤੁਹਾਨੂੰ ਦਿਖਾਉਣਾ ਦੂਜੇ ਟੇਢਾ ਕਰਕੇ। ਆਹ ਦੇਖੋ ਇੱਧਰ, ਆਹ ਸੁਰਾਖ ਦੇ ਵਿੱਚ ਦੇਖੋ, ਆਹ ਕਾਲਰਾਂ ਆਪਸ ਵਿੱਚ ਘਸੀ ਜਾਂਦੀਆਂ ਨਾ, ਇਹ ਇਦਾਂ ਆਪਸ ਵਿੱਚ ਜਿਹੜੀ ਇਹਨਾਂ ਦੀ ਟੱਕਰ ਲੱਗ ਜਾਂਦੀ ਆ ਕਾਲਰਾਂ ਦੀ। ਸੋ ਪਿੱਛੇ ਕਰਕੇ ਦਿਖਾਉਣਾ ਤੁਹਾਨੂੰ, ਆਹ ਦੇਖੋ। ਲਓ ਜੀ, ਹੁਣ ਇਸ ਤੋਂ ਬਾਅਦ ਆਪਣਾ ਐਕਸਲ ਬੈਠ ਗਿਆ। ਹੁਣ ਕਹਿਣ ਦਾ ਮਤਲਬ ਜਿੰਨਾ ਮਰਜ਼ੀ ਆਪਣਾ ਬੈਰਿੰਗ ਢਿੱਲਾ ਹੋਈ ਜਾਵੇ, ਪਰ ਲੇਕਿਨ ਸੀਲ ਨਹੀਂ ਲੀਕ ਕਰਦੀ ਇਹਦੀ। ਠੀਕ ਹੈ। ਹੁਣ ਇਸ ਤੋਂ ਬਾਅਦ ਆਪਾਂ ਜਿਹੜਾ ਸਪੇਸਰ ਪਾਉਣਾ ਇਹਦਾ, ਉਹੀ ਪ੍ਰੋਸੈਸ ਪਹਿਲਾਂ ਵਾਲੇ ਐਕਸਲ ਵਰਗਾ ਸਪੇਸਰ ਆਣਾਗਾ ਤੇ ਆਪਣਾ ਗੇਅਰ ਆਊਗਾ ਉਸ ਤੋਂ ਬਾਅਦ। ਲਓ ਜੀ, ਹੁਣ ਆਪਣਾ ਲੌਕ ਪੈ ਕੇ ਚਿਕਨਟ ਦੀ ਕਸਾਈ ਹੋਊਗੀ। ਲਓ ਜੀ, ਉਸ ਤੋਂ ਬਾਅਦ ਆਪਾਂ ਕੂਲਰ ਦੇ ਨਾਲ ਇਹਨੂੰ ਬੋਲਟ ਨੂੰ ਕਰ ਦਿਆਂਗੇ ਟਾਈਟ। ਠੀਕ ਹੈ, ਇਸ ਦੇ ਨਾਲ ਜਿਹੜਾ ਆਪਣਾ ਐਕਸਲ ਆ ਜਿਹੜਾ ਫਿੱਟ ਹੋ ਕੇ ਰੈਡੀ ਹੋ ਗਿਆ ਨਾ। ਚਲੋ ਤੇ ਚਲੋ ਬਾਬਿਓ, ਬਾਕੀ ਆਪਣਾ ਤੁਹਾਨੂੰ ਦੱਸਿਆ ਆਪਾਂ ਜਿਹੜੇ ਐਕਸਲਾਂ ਦੀ ਫਿਟਿੰਗ ਆਪਾਂ ਕਿੱਦਾਂ ਕਰਨੀ ਇਸ ਐਕਸਲ ਦੀ, ਕਿਉਂਕਿ ਇਹ ਵੀਡੀਓ ਪਾਉਣ ਦਾ ਆਪਣਾ ਤਾਂ ਮਕਸਦ ਸੀ ਕਿਉਂਕਿ ਜੋ ਪ੍ਰੋਬਲਮ ਮੇਰੇ ਨਾਲ ਆਉਂਦੀ, ਕਿਉਂਕਿ ਮੰਨ ਲਓ ਹੁਣ ਮੈਂ ਇਹ ਐਕਸਲ ਨੂੰ ਖੋਲ੍ਹਿਆ ਨਹੀਂ ਸੀਗਾ ਤੇ ਫਿਟਿੰਗ ਦੇ ਵਿੱਚ ਮੈਨੂੰ ਬਹੁਤ ਪ੍ਰੋਬਲਮ ਆਉਣੀ ਸੀਗੀ। ਇਸ ਕਾਰਨ ਕਰਕੇ ਜਿਹੜੇ ਭਰਾ ਨੇ ਐਕਸਲ ਨਹੀਂ ਖੋਲ੍ਹਿਆ ਉਹਨੂੰ ਫਿਟਿੰਗ ਕਰਨ ਦੇ ਵਿੱਚ ਕੋਈ ਦਿੱਕਤ ਨਾ ਆਵੇ, ਪਰੇਸ਼ਾਨੀ ਨਾ ਆਵੇ, ਇਸ ਕਾਰਨ ਕਰਕੇ ਜਿਹੜਾ ਆਪਾਂ ਇਹ ਵੀਡੀਓ ਬਣਾਈ ਤੁਹਾਡੇ ਲਈ। ਠੀਕ ਹੈ ਜੀ, ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਵੀ ਕਰ ਦਿਓ ਸਬਸਕ੍ਰਾਈਬ, ਤੇ ਮਿਲਾਂਗੇ ਤੁਹਾਡੇ ਨਾਲ ਅਗਲੇ ਵਲੌਗ ਦੇ ਵਿੱਚ ਅਗਲਾ ਪਾਰਟ ਲੈ ਕੇ ਇਸ ਟਰੈਕਟਰ ਦਾ ਹੀ, ਜਿਹੜਾ ਕਿ ਆਪਣਾ ਬਣ ਬਣੀ ਜਾਂਦਾ। ਠੀਕ ਹੈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।